ਹੈਲੋ ਗਾਇਸ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਸਾਡੇ ਅੱਜ ਦੇ ਵਲੋਗ ਵਿੱਚ। I hope ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਅਸੀਂ ਜਾ ਰਹੇ ਹਾਂ ਸ਼ਹੀਦਾਂ ਸਾਹਿਬ ਤੇ ਨਾਲ ਜਾਣਾ ਅਸੀਂ ਦਰਬਾਰ ਸਾਹਿਬ, ਕਿਉਂਕਿ ਮਹੀਨੇ ਦੇ ਕਿਸੇ ਵੀ ਦਿਨ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਹਰੇਕ ਮਹੀਨੇ ਵਿੱਚ। ਤੇ ਅੱਜ ਅਸੀਂ ਸ਼ਹੀਦਾਂ ਸਾਹਿਬ ਤੇ ਜਾਣਾ ਸੀ ਤੇ ਨਾਲ ਹੀ ਅੱਜ ਮੈਂ ਕਿਹਾ ਅਸੀਂ ਦਰਬਾਰ ਸਾਹਿਬ ਵੀ ਮੱਥਾ ਟੇਕ ਆਵਾਂਗੇ ਨਾਲ ਹੀ, ਹਨਾ। ਚਲੋ ਤੁਹਾਨੂੰ ਅੱਜ ਦਰਸ਼ਨ ਕਰਵਾਵਾਂਗੇ ਸ਼ਹੀਦਾਂ ਸਾਹਿਬ ਤੇ ਨਾਲ ਦਰਬਾਰ ਸਾਹਿਬ। ਸਾਡਾ ਵੱਡਾ ਬਹੁਤ ਤੰਗ ਕਰਦਾ ਜੀ। ਹੁਣ ਪਹਿਲਾਂ ਕਿ ਮੈਨੂੰ ਕੁਝ ਲੈ ਦਿਓ ਖਾਣ ਨੂੰ, ਓਏ ਆਪਣੀ ਚੁਣ ਲਿਆ ਉਹਨੇ ਚਿਪਸ ਚੁਪਸ। ਇਹ ਨਹੀਂ ਵਿਚਾਰਾ ਕੁਝ ਕਹਿੰਦਾ। ਇਹ ਮੈਨੂੰ ਇਹਨੇ ਕਹਿ ਰਿਹਾ ਕਿ ਬਸ ਇੱਧਰ ਪਾਪਾ ਆਪਣੇ ਵੱਲ ਕਰ ਲਓ, ਇਹਨੇ ਗੱਡੀ ਚਲਾਣੀ। ਤੇ ਉਹ ਬਾਊ ਜੀ ਕਿ ਮੈਨੂੰ ਚਿਪਸ ਲੈ ਦਿਓ ਇੱਥੋਂ ਹੀ। ਮੈਂ ਫਿਰ ਨਾ ਉਹ ਕਹਿੰਦਾ ਵੀ ਤੁਹਾਨੂੰ ਤੰਗ ਕਰੀ ਜਾਣਾ, ਕਿਉਂਕਿ ਹੁਣ ਅਸੀਂ ਪਾਠ ਲਾ ਲੈਣਾ, ਪਾਠ ਕਰਦੇ ਜਾਣਾ। ਲਾ ਲਿਆ ਪਾਠ, ਬਸ ਅਸੀਂ ਹੁਣ ਪਾਠ ਹੀ ਕਰਦੇ ਜਾਣਾ, ਮਤਲਬ ਬੋਲਣਾ ਨਹੀਂ ਹੈਗਾ ਕੁਝ। ਤਾਂ ਕਰਕੇ ਇਹਨੂੰ ਮੈਂ ਕਿਹਾ ਪਹਿਲਾਂ ਲੈ ਦਾਂ, ਫਿਰ ਇਹਨੇ ਤੰਗ ਕਰਨਾ ਨਹੀਂ। ਤੇ ਬੀਬਾ ਨੂੰ ਭੇਜਿਆ, ਮੈਂ ਕਿਹਾ ਜਾ ਜੋ ਕਹਿੰਦਾ ਲੈ ਦੇ।
ਸੋ ਮੰਨੈ ਮੋਹਿ ਛੋਟਾ ਨਾ ਖਾਈ, ਮੰਨੈ ਜਮ ਕੈ ਸਾਥ ਨ ਜਾਈ। ਕਰਤੇ ਕੈ ਕਰਣੈ ਨਾਹੀ ਸੁਮਾਰ, ਧੌਲ ਧਰਮ ਦਇਆ ਕਾ ਪੂਤ। ਸੰਤੋਖ ਥਾਪ ਰਖਿਆ ਜਿਨ ਸੂਤ, ਜੇ ਕੋ ਬੁਝੈ ਹੋਵੈ ਸਚਿਆਰ। ਅਵਲ ਜਾਣੈ ਕੌਣ ਕੂਤ, ਕੀਤਾ ਪਸਾਉ ਏਕੋ ਕਵਾਉ, ਤਿਸ ਦੇ ਹੋਏ ਲੱਖ ਦਰਿਆਉ। ਕੁਦਰਤ ਕੌਣ ਕਹਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੰਖ ਜਪ ਸੰਖ ਪਾਉ, ਸੰਖ ਪੂਜਾ ਸੰਖ ਤਪ ਤਾਉ। ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਮੁਲਾ ਸਮਾਇ। ਮੁਲ ਧਰਮ ਮੁਲ ਦੀਵਾਨ, ਮੁਲ ਤੁਲ ਮੁਲ ਪਰਵਾਨ, ਮੁਲ ਬਖਸ਼ੀਸ਼ ਮੁਲ ਨੀਸ਼ਾਨ, ਅਮੁੱਲ ਕਰਮ ਅਮੁੱਲ ਫੁਰਮਾਨ।
ਹਾਂਜੀ, ਅਸੀਂ ਪਹੁੰਚ ਗਏ ਹਾਂ ਸ਼ਹੀਦਾਂ ਸਾਹਿਬ। ਗੱਡੀ ਪਾਰਕ ਕਰ ਦਿੱਤੀ ਹੈ ਤੇ ਹੁਣ ਅਸੀਂ ਟੇਕਾਂਗੇ ਮੱਥਾ ਪਹਿਲਾਂ, ਕਿਉਂਕਿ ਹਜੇ ਆਪਣਾ ਅਸੀਂ ਜਪੁਜੀ ਸਾਹਿਬ ਦੇ ਪੰਜ ਪਾਠ ਤੇ ਚੌਪਈ ਸਾਹਿਬ ਦੋ ਪਾਠ ਅਸੀਂ ਕਰ ਲਏ ਗੱਡੀ 'ਚ ਹੀ। ਦੋ ਵਜੇ ਰਮਤਾ ਹੋਏਗੀ ਸੁਖਮਨੀ ਸਾਹਿਬ ਪਾਠ ਦੀ, ਉਹ ਤੱਕ ਅੱਧਾ ਘੰਟਾ ਰੈਸਟ ਹੁੰਦੀ ਹੈ ਕਿ ਜਿਹਨੇ ਪ੍ਰਸ਼ਾਦਾ ਛਕਣਾ ਪ੍ਰਸ਼ਾਦਾ ਛਕ ਲੈਣ। ਹੁਣ ਅਸੀਂ ਵੀ ਪਹਿਲਾਂ ਪ੍ਰਸ਼ਾਦਾ ਛਕਾਂਗੇ, ਪ੍ਰਸ਼ਾਦਾ ਛਕ ਕੇ ਫੇਰ ਪਾਠ ਤੇ ਬੈਠਾਂਗੇ।
ਵਾਹਿਗੁਰੂ ਜੀ। ਜੋੜੇ ਜਮਾ ਕਰਵਾ ਲਏ ਆਪਾਂ। ਹੁਣ ਗਾਇਸ ਚੱਲੇ ਅਸੀਂ ਅੰਦਰ ਮੱਥਾ ਟੇਕਣ। ਦਰਸ਼ਨ ਕਰੋ ਸੰਗਤ ਦੇ। ਸੋ ਹਾਂਜੀ ਗਾਇਜ਼, ਹੁਣ ਆਪਾਂ ਪਾਠ ਦੀ ਅਹ, ਸੇਵਾ ਕਰਕੇ ਤੇ ਹੁਣ ਜਾ ਰਹੇ ਹਾਂ ਵਾਪਸ। ਵਾਪਸ ਨਹੀਂ, ਮਤਲਬ ਆਪਾਂ ਜਾਣਾ ਦਰਬਾਰ ਸਾਹਿਬ ਮੱਥਾ ਟੇਕਣ। ਸੋ ਉਧਰ ਜਾ ਰਹੇ ਹਾਂ ਹੁਣ ਆਪਾਂ। ਅੱਜ ਸਾਨੂੰ ਪ੍ਰਸ਼ਾਦ ਮਿਲਿਆ ਜੀ ਸਮੋਸਿਆਂ ਦਾ, ਸੁਖਵੀਰ ਨੂੰ ਵੀ ਮਿਲਿਆ ਹਨਾ ਸੁਖਵੀਰ? ਆ ਸਾਨੂੰ ਸਮੋਸਿਆਂ ਦਾ ਪ੍ਰਸ਼ਾਦ ਮਿਲਿਆ।
ਪਾਪਾ ਆਏ ਨਹੀਂ ਲੈਣ।
ਤੇ ਪ੍ਰਸ਼ਾਦ ਛਕ ਕੇ ਤੇ ਹੁਣ ਆਪਾਂ ਚੱਲੇ ਦਰਬਾਰ ਸਾਹਿਬ, ਉੱਥੇ ਦਰਸ਼ਨ ਮੇਲੇ ਕਰਕੇ ਫਿਰ ਜਾਵਾਂਗੇ ਘਰ। ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ ਤੇ ਦਰਸ਼ਨ ਕਰਿਓ ਤੁਸੀਂ ਵੀ ਨਾਲ ਸਾਡੇ ਦਰਬਾਰ ਸਾਹਿਬ ਦੇ। ਚੈੱਕ ਕਰੋ, ਇੱਧਰ ਵੀ ਸੰਗਤ ਬਹੁਤ ਜ਼ਿਆਦਾ ਆ। ਪਾਰਕਿੰਗ ਤੋਂ ਬਾਹਰ ਹੀ ਲੋਕੀ ਗੱਡੀਆਂ ਲਾ ਗਏ ਆ। ਇੱਥੇ ਵੀ ਸੰਗਤ ਕਾਫੀ ਹੈਗੀ ਆ। ਗਾਇਸ, ਆਪਾਂ ਆਏ ਪਾਰਕਿੰਗ ਦੇ ਵਿੱਚ, ਪਰ ਪਾਰਕਿੰਗ ਵਿੱਚ ਦੇਖੋ ਤੁਸੀਂ, ਇੱਥੇ ਵੀ ਸਾਰੇ ਲੱਗੀਆਂ ਹੋਈਆਂ ਵਾ ਗੱਡੀਆਂ, ਕਾਫੀ ਸੰਗਤ ਹੋਣੀ ਆ। ਰਾਜ ਵੀ ਥੱਲੇ ਖੜਾ ਹੋ ਗਿਆ ਜਾ ਕੇ। ਆ ਕੀ ਕੀਤਾ ਗੰਦੇ ਆ। ਹੁਣ ਆਪਾਂ ਥੱਲੇ ਵਾਲੇ ਗਰਾਊਂਡ ਫਲੋਰ ਤੇ ਆਏ ਆ। ਇਹ ਕੀ ਫਸਟ ਫਲੋਰ ਆ?
ਹੂੰ
ਫਸਟ ਫਲੋਰ ਤੇ ਜੇ ਜਗ੍ਹਾ ਹੋਈ ਤਾਂ ਫਿਰ ਇੱਥੇ ਲਗਾਵਾਂਗੇ, ਨਹੀਂ ਤਾਂ ਫਿਰ ਥੱਲੇ ਜਾਵਾਂਗੇ। ਗਾਇਜ਼, ਅੱਜ ਸ- ਅੱਜ ਨਾ ਗਰਮੀ ਸੀਗੀ, ਉਦਾਂ ਇਹ ਰੋਇਆ ਨਹੀਂ ਨਾ, ਠੀਕ ਠੀਕ ਸਾ ਇਹ ਆ ਕਿ ਹੋ ਗਿਆ ਸੀ।
ਪਰਾਂ ਯਾਰ।
ਹਾਂਜੀ ਗਾਇਜ਼, ਗੱਡੀ ਆਪਾਂ ਪਾਰਕ ਕਰ ਲਈ ਹੈ। ਗੱਡੀ ਪਾਰਕਿੰਗ ਕਰਕੇ ਹੁਣ ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ ਦੇ ਅੰਦਰ ਐਂਟਰ ਹੋਣ ਲੱਗੇ ਆ। ਤੇ ਪਾਰਕ ਕਰਨ ਲੱਗੇ ਤੇ ਇਹਦੀ ਪੁੱਪੂ ਕਰ ਲਈ ਇਹਨੇ। ਹੁਣ ਉਹ ਸਾਫ਼ ਕਰਕੇ ਉੜ ਕੇ ਪਾ ਕੇ ਚੇਂਜ ਕਰਕੇ ਸਾਰਾ ਡਾਈਪਰ ਵਗੈਰਾ ਇਹਦਾ, ਹੁਣ ਆਪਾਂ ਚੱਲੇ ਆ ਦਰਬਾਰ ਸਾਹਿਬ ਅੰਦਰ ਮੱਥਾ ਟੇਕਣ। ਚੈੱਕ ਕਰੋ ਸੰਗਤ ਕਿੰਨੀ ਹੈ ਗਾਇਜ਼। ਸੰਗਤ ਸੰਗਤ ਉੱਥੇ ਵੀ ਬਹੁਤ ਸੀ, ਇੱਥੇ ਵੀ ਬਹੁਤ ਆ। ਜਿੱਥੇ ਚੱਲ ਜਾਓ ਗੁਰੂ ਘਰ, ਉੱਥੇ ਹੀ ਸੰਗਤ ਆ। ਬੱਦਲ ਉੱਪਰ ਬਣਿਆ ਹੋਇਆ ਆ, ਬੱਦਲ ਬਣਿਆ ਹੋਇਆ ਆ। ਬਾਕੀ ਬਾਰਿਸ਼ ਆਉਣ ਦੇ ਚਾਂਸ ਹੈਗੇ ਆ। ਬਾਰਿਸ਼ ਆਉਣ ਦੇ ਚਾਂਸ ਹੈਗੇ ਨਾ ਯਾਰ, ਬਾਰਿਸ਼ ਆਉਣ ਦੇ ਚਾਂਸ ਹੈਗੇ, ਲੱਗਦੇ ਆ ਵੀ ਆ ਜਾਏਗੀ ਹਨਾ।
ਹੂੰ
ਸੰਗਤ ਦੇਖੋ ਤੁਸੀਂ, ਉੱਥੇ ਵੀ ਇਦਾਂ ਹੀ ਸੰਗਤ, ਉੱਥੇ ਵੀ ਸੰਡੇ ਦੀ ਸੰਡੇ ਇੰਨੀ ਸੰਗਤ ਹੈ ਤੇ ਇੱਥੇ ਵੀ ਹਨਾ। ਰਾਤ ਸੁਖਵੀਰ ਕਿੱਦਾਂ?
ਇੱਥੇ ਫਿਰ ਇੱਥੇ ਤਾਂ ਫਿਰ ਵੀ ਘੱਟ ਆ। ਇੱਥੇ ਘੱਟ ਆ।
ਹਾਂ, ਇੱਥੇ ਥੋੜੀ ਘੱਟ ਲੱਗਦੀ ਅੱਜ, ਉੱਥੇ ਜ਼ਿਆਦਾ ਆ।
ਬੇਬੀ ਕਾ ਦਾਨ ਦੇ ਦੋ। ਕੌਣ ਬੇਬੀ?
ਭਾਜੀ, ਇਸ਼ਨਾਨ ਕਰਕੇ ਜਾਓ ਖਾਲਸਾ ਜੀ।
ਬੱਦਲ ਛਾਏ ਹੋਏ ਉੱਪਰ। ਟਾਈਮ ਸਿਰ ਸ਼ਾਇਦ ਅੱਜ ਚੱਲ ਜੀਏ ਅਸੀਂ ਘਰ ਮੱਥਾ ਟੇਕ ਕੇ। ਅਗਰ ਜੇ ਤਾਂ ਸੰਗਤ ਜ਼ਿਆਦਾ ਹੋਈ ਫਿਰ ਟਾਈਮ ਲੱਗ ਜਾਂਦਾ ਵਾ ਮੱਥਾ ਟੇਕਣ ਲੱਗਿਆ, ਨਹੀਂ ਤਾਂ ਫਿਰ ਜਲਦੀ ਚੱਲ ਜਾਂਗੇ ਮੱਥਾ ਟੇਕ ਕੇ। ਹੁਣ ਨਾ ਰੋਵੇ ਹਨਾ ਲਾਈਨ ਵਿੱਚ, ਫਿਰ ਔਖਾ ਹੋ ਜਾਂਦਾ ਜੇ ਰੋਂਦਾ ਆ ਤੇ। ਅੱਜ ਇਹਦਾ ਗਾਈਜ਼ ਇਹਦਾ ਦੁੱਧ ਵੀ ਮੁੱਕ ਗਿਆ।
ਰੋਏਗੀ ਹੁਣ, ਹੁਣ ਵੀ ਹੁਣ ਵੀ ਖਾਈ।
ਅੱਜ ਨਾ ਰਾਜਵੀਰ ਦਾ ਦੁੱਧ ਵੀ ਮੁੱਕ ਗਿਆ, ਸੋ ਇਦਾਂ ਹੀ ਸਾਰਨਾ ਪੈਣਾ। ਇੱਥੋਂ ਲਵਾਂਗੇ, ਵੈਸੇ ਤਾਂ ਮਿਲ ਜਾਂਦਾ ਇੱਥੇ, ਹਰ ਇੱਕ ਚੀਜ਼ ਮਿਲ ਜਾਂਦੀ, ਬੱਚੇ ਵਾਸਤੇ ਦੁੱਧ ਵੀ ਮਿਲ ਜਾਂਦਾ। ਤੇ ਕੋਸ਼ਿਸ਼ ਕਰਾਂਗੇ ਜੇ ਤਾਂ ਠੀਕ ਰਿਹਾ ਠੀਕ ਆ, ਨਹੀਂ ਤਾਂ ਫਿਰ ਫਿਰ ਲੈ ਲਾਂਗੇ ਹਨਾ ਦੁੱਧ।
ਪਹਿਲਾਂ ਲੰਗਰ ਹਾਲ 'ਚ ਚੱਲਾਂਗੇ ਨਾ, ਲੰਗਰ ਛਕ ਕੇ ਤੇ ਨਾਲੇ ਦੁੱਧ ਲੈ ਲਾਂਗੇ ਹਨਾ। ਉਹ ਤੇ ਗਰਮ ਗਰਮ ਬੜਾ ਹੁੰਦਾ।
ਸੰਗਤ ਦੇਖੋ ਤੁਸੀਂ, ਸੰਗਤ ਮਤਲਬ ਰੱਬ ਰੂਪ ਸੰਗਤ ਆ। ਸੰਗਤ ਦੇ ਦਰਸ਼ਨ ਕਰ ਲਏ ਸਮਝ ਲਓ ਪਰਮਾਤਮਾ ਦੇ ਦਰਸ਼ਨ ਕਰ ਲਏ ਆਪਾਂ। ਕੀ ਕਹਿਣਾ ਆ?
ਆਪਾਂ ਬਹਿਣਾ ਹੀ ਹੈ ਲੰਗਰ ਹਾਲ 'ਚ।
ਕਿੱਥੇ ਬਹਿਣਾ? ਥੱਕ ਗਿਆ ਦੇਖੋ ਕਿੰਨਾ ਕੁ ਤੁਰ ਲਿਆ ਸੀ ਜਿਹੜਾ ਇਹ ਥੱਕ ਗਿਆ ਹੈ। ਆ ਜਾ ਗਾਇਜ਼, ਇਹ ਥੱਕ ਜਾਂਦਾ ਬਹੁਤ ਜਲਦੀ। ਰੇਹੜੀ ਲਿਆਉਣੀ ਚਾਹੀਦੀ ਇਹਦੇ ਲਈ, ਰੇਹੜੀ ਤੇ ਵਧੀਆ ਰਹਿੰਦਾ ਆ ਕਿ ਰੇਹੜੀ ਤੇ ਫਿਰ ਰੇਹੜੀ ਜਾਓ ਰੇਹੜੀ ਜਾਓ, ਦੋਨਾਂ ਨੂੰ ਬਿਠਾਤਾ।
ਦੋਨਾਂ ਨੂੰ ਵਿੱਚ ਬਿਠਾਉਣਾ।
ਉਹ ਦੇਖੀ ਸੀ ਨਾ ਇੱਕ, ਤੇ ਉਹਦੇ ਵਿੱਚ ਪ੍ਰੈਮ ਜੀ ਹੁੰਦੀ ਆ, ਦੋ ਬੱਚਿਆਂ ਨੂੰ ਮਤਲਬ ਵੱਡਿਆਂ ਨੂੰ ਦਸ ਬਾਰਾਂ ਸਾਲ ਦੇ ਬੱਚੇ ਆਰਾਮ ਨਾਲ ਵਿੱਚ ਬੈਠ ਜਾਂਦੇ। ਪਰ ਮੈਂ ਕਿਹਾ ਹੁਣ ਤੂੰ ਤੁਰਨ ਵਾਲਾ, ਤੂੰ ਤੁਰਿਆ ਕਰ ਹਨਾ, ਉਹ ਤੇ ਵਿਚਾਰੇ ਨੇ ਬੈਠਣਾ ਹੀ ਬੈਠਣਾ। ਗਾਇਸ ਚਾਹੇ ਗਰਮੀ ਹੋਵੇ ਚਾਹੇ ਹੋਵੇ ਸਰਦੀ, ਸੰਗਤ ਇਦਾਂ ਹੀ ਆਣੀ ਇੱਥੇ। ਮਤਲਬ ਨਾ ਦਰਬਾਰ ਸਾਹਿਬ ਇਹ ਹੈਗਾ ਕਿ ਸੰਗਤ ਆਣੀ ਹੀ ਆਣੀ ਹੈ। ਮਤਲਬ ਜਦੋਂ ਆ ਜਾਓ ਚੌਵੀ ਘੰਟਿਆਂ ਦੇ ਵਿੱਚੋਂ ਤੁਸੀਂ ਜਿਹੜੇ ਮਰਜ਼ੀ ਘੰਟੇ 'ਚ ਜਦੋਂ ਮਰਜ਼ੀ ਆ ਜਾਓ, ਸੰਗਤ ਦੇ ਇਦਾਂ ਹੀ ਰੂਪ ਇਦਾਂ ਹੀ ਦਰਸ਼ਨ ਹੋਣਗੇ।
ਹੋਰ
ਕੀ ਹੁਣ ਕੀ ਲੈਣਾ ਤੂੰ? ਹੁਣ ਆਪਾਂ ਪਹਿਲਾਂ ਚੱਲਾਂਗੇ ਲੰਗਰ ਹਾਲ ਵਿੱਚ ਪ੍ਰਸ਼ਾਦਾ ਛਕਣ, ਕਿਉਂਕਿ ਅੱਜ ਸਵੇਰ ਦਾ ਆਪਾਂ ਨੇ ਪ੍ਰਸ਼ਾਦਾ ਨਹੀਂ ਛਕਿਆ ਹੈਗਾ। ਸੋ ਹੁਣ ਆਪਾਂ ਪਹਿਲਾਂ ਲੰਗਰ ਛਕਾਂਗੇ, ਫਿਰ ਦਰਸ਼ਨ ਕਰਨ ਲਈ ਜਾਵਾਂਗੇ।
ਗੁਰੂ ਮਹਾਰਾਜ ਵੀ ਆਪ ਕਹਿੰਦੇ ਨੇ ਪਹਿਲਾਂ ਪੰਗਤ ਫੇਰ ਸੰਗਤ।
ਫਿਰ ਸੰਗਤ, ਪਹਿਲਾਂ ਪੰਗਤ ਕਰਾਂਗੇ ਫਿਰ ਸੰਗਤ ਵਿੱਚ ਜਾਵਾਂਗੇ ਨਾ।
ਪਹਿਲਾਂ ਪੰਗਤ 'ਚ ਬਹਿ ਕੇ ਲੰਗਰ ਛਕਾਂਗੇ, ਫਿਰ ਸੰਗਤ ਛਕ।
ਸੋ ਅੱਜ ਸਵੇਰ ਦਾ ਲੰਗਰ ਪ੍ਰਸ਼ਾਦਾ ਨਹੀਂ ਛਕਿਆ ਹੈਗਾ, ਚਾਹ ਪੀ ਕੇ ਅਸੀਂ ਨਿਕਲ ਆਏ ਸੀਗੇ ਤੇ ਉਹਦਾ ਕਰਕੇ ਨਾ ਹੁਣ ਭੁੱਖ ਬਹੁਤ ਜ਼ਿਆਦਾ ਲੱਗੀ, ਟਾਈਮ ਵੀ ਕਾਫੀ ਹੋ ਚੁੱਕਿਆ ਆ।
ਗਾਇਸ ਚੈੱਕ ਕਰੋ, ਇੱਥੇ ਲਿਖਿਆ ਨਾ ਟੀਟੂ ਪੰਜਾਬੀ ਜੁੱਤੀ, ਸੁਖਵੀਰ ਕਹਿੰਦਾ ਟੁੱਟੀ ਪੰਜਾਬੀ ਜੁੱਤੀ। ਪੜ੍ਹਨਾ ਨਹੀਂ ਆਇਆ ਪੰਜਾਬੀ ਵਿੱਚ ਤੈਨੂੰ?
ਟੁੱਟੀ ਟੁੱਟੀ
ਟੁੱਟੀ ਨਹੀਂ, ਟੀਟੂ ਟੀਟੂ ਪੰਜਾਬੀ ਜੁੱਤੀ ਕਹਿੰਦਾ, ਟੁੱਟੀ ਪੰਜਾਬੀ ਜੁੱਤੀ।
ਮੱਥਾ ਟੇਕਣਾ ਹੈ ਹੁਣ ਬਚਨੇ।
ਜੇ ਥੋੜਾ ਜਿਹਾ ਤੁਰਦਾ ਵਾ ਤੇ ਬੈਠ ਜਾਣਾ, ਗੱਲ ਕੀ ਤੈਨੂੰ ਹੈ? ਪੈਰ ਤੇਰੇ ਦੁਖਦੇ ਆ। ਚੱਲ ਆ ਘੁੱਟ ਦਾਂਗੇ ਘਰੇ ਜਾ ਕੇ। ਚੱਲ ਚੱਲ ਆਜੋ ਆਜੋ, ਫਿਰ ਲੇਟ ਹੋ ਜਾਣਾ ਆਪਾਂ। ਗਾਇਜ਼ ਅਸੀਂ ਪਹਿਲਾਂ ਸੋਚਿਆ ਸੀਗਾ ਕਿ ਰਾਤ ਨੂੰ ਆਵਾਂਗੇ, ਕਿਉਂਕਿ ਰਾਤ ਨੂੰ ਵੀ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਚੁਪਹਿਰਾ ਸਾਹਿਬ ਹੁੰਦਾ ਆ, ਤੇ ਸੋਚਿਆ ਸੀਗਾ ਕਿ ਉਦੋਂ ਮਤਲਬ ਆਵਾਂਗੇ, ਬਟ ਆਇਆ ਨਹੀਂ ਗਿਆ, ਕਿਉਂਕਿ ਉਸ ਟਾਈਮ ਤੇ ਨਾ ਫਿਰ ਰਾਜਵੀਰ ਦੀ ਵੀ ਨੀਂਦ ਖਰਾਬ ਹੁੰਦੀ ਆ, ਸੁਖਵੀਰ ਵੀ ਹੁੰਦਾ, ਤੇ ਫਿਰ ਇਸ ਲਈ ਨਾ ਹੁਣ ਅਸੀਂ ਸੋਚਿਆ ਕਿ ਜਾਣਾ ਤੇ ਹੈਗਾ ਹੀ ਅਸੀਂ ਸ਼ਹੀਦਾਂ ਸਾਹਿਬ, ਤੇ ਨਾਲ ਦੀ ਹੁੰਦੇ ਹੁੰਦੇ ਆਖਿਆ ਹਰ ਮੰਥ ਅਸੀਂ ਆਉਣਾ ਹੁੰਦਾ ਦਰਬਾਰ ਸਾਹਿਬ ਵੀ।
ਮਿੰਨੀ ਆਈ, ਮਿੰਨੀ ਆਈ,
ਸੋ ਹੁਣ ਫਿਰ ਅਸੀਂ ਆਏ ਆ, ਫਿਰ ਅਸੀਂ ਹੁਣ ਦੁਬਾਰਾ ਫਿਰ ਆਉਣਾ ਪਿਆ, ਇੱਕ ਮੰਥ ਵੀ ਖਤਮ ਹੋ ਗਿਆ, ਤੇ ਫਿਰ ਅਸੀਂ ਸੋਚਿਆ ਕਿ ਅੱਜ ਦਰਸ਼ਨ ਕਰ ਹੀ ਜਾਣੇ ਇੱਥੇ ਦੇ ਵੀ।
ਸੌਂ ਜਾਓ। ਨਹੀਂ ਆਈ ਮਿੰਨੀ।
ਸੋ ਹੁਣ ਇੱਥੇ ਦੇ ਦਰਸ਼ਨ ਕਰਕੇ ਫਿਰ ਚਾਲੇ ਪਾਵਾਂਗੇ ਘਰ ਦੇ। ਟਾਈਮ ਕਾਫੀ ਲੱਗ ਜਾਣਾ ਤੇ ਸੰਗਤ ਕਾਫੀ ਆ। ਬੱਦਲ ਦੇਖੋ ਕਿੰਨਾ ਬਣਿਆ ਹੋਇਆ ਉੱਪਰ, ਠੰਡਾ ਹੀ ਰਵੇ ਤਾਂ ਚੰਗਾ ਆ, ਪਰ ਗਰਮੀ ਹੈਗੀ ਆ, ਬੱਦਲ ਹੀ ਦਿਖਦਾ ਆ, ਵੈਸੇ ਗਰਮੀ ਬਹੁਤ ਜ਼ਿਆਦਾ ਆ, ਪਸੀਨਾ ਆਉਂਦਾ ਪਿਆ।
ਕਰਨ ਨੂੰ ਵੀ ਹੋਣਾ।
ਰਾਜਵੀਰ ਨੇ ਨਾ ਕਿ ਉੱਥੇ ਤੰਗ ਨਹੀਂ ਕੀਤਾ ਸਾਨੂੰ, ਜੇ ਇਹ ਕਰਦਾ ਨਾ ਤੰਗ ਤੇ ਫਿਰ ਔਖਾ ਬਹੁਤ ਹੋਣਾ ਸੀ। ਇਹ ਹੈ ਕਿ ਅਸੀਂ ਅੱਜ ਜਲਦੀ ਪਾਠ ਕਰ ਲਿਆ ਸੀ। ਅਸੀਂ ਸੋਚਿਆ ਕਿ ਪਹਿਲਾਂ ਜੇ ਦਰਬਾਰ ਸਾਹਿਬ ਜਾਣਾ ਨਾ ਤੇ ਅਸੀਂ ਆਪਣਾ ਪਾਠ ਕਰ ਲਈਏ, ਅਸੀਂ ਆਪਣਾ ਪਾਠ ਕਰਕੇ ਟੈਨਸ਼ਨ ਨਿਕਲ ਆਏ ਇੱਧਰ ਨੂੰ, ਫਿਰ ਤਾਂ ਕਰਕੇ ਫਿਰ ਲਾ ਲਓ ਜੋੜੇ।
ਜਾ ਲਗਾ ਚੱਲ ਮੈਂ ਮੁੱਛਾਂ ਆਈ ਜਾਂਦੀਆਂ ਤੇਰੇ।
ਹੁਣ ਆਪਾਂ ਚੱਲੇ ਆ ਜਮ੍ਹਾਂ ਕਰਵਾਉਣ। ਸੁਖਵੀਰ ਇਹ ਸੇਵਾ ਸੁਖਵੀਰ ਕਰਦਾ ਹੈ, ਜੋੜੇ ਜਮ੍ਹਾਂ ਕਰਵਾਉਣ ਦੀ ਸੇਵਾ ਗਏ ਸੁਖਵੀਰ ਕਰਦਾ ਆ।
ਚੱਲ ਚੱਲ
ਹੁਣ ਸੁਖਵੀਰ ਨੂੰ ਭੇਜਣ ਲੱਗੇ ਆ ਜੋੜੇ ਲੈ ਕੇ, ਜਾਓ ਜਮ੍ਹਾਂ ਕਰਾਓ।
ਮਾਸੀ ਮਾਸੀ ਤੇ
ਬੜਾ ਢੀਠ ਹੋ ਗਿਆ, ਬੜਾ ਜ਼ਿਆਦਾ ਢੀਠ ਹੋ ਗਿਆ।
ਛੇਤੀ ਕਰ ਛੇਤੀ, ਮੁੰਡਾ ਸੌਂ ਲਿਆ।
ਚੱਕ ਰਾਜਵੀਰ ਸੌਂ ਗਿਆ ਆ, ਗਰਮੀ ਗਰਮੀ ਵਿੱਚ ਹੀ ਸੌਂ ਗਿਆ ਵਿਚਾਰਾ।
ਗਾਇਸ, ਅੰਦਰ ਦੀ ਕਲਿੱਪ ਵੈਸੇ ਲਵਾਂਗੇ ਹਨਾ, ਅੰਦਰ ਆਪਾਂ ਵਲੌਗ ਪ੍ਰੋਪਰ ਸ਼ੂਟ ਨਹੀਂ ਕਰ ਸਕਦੇ, ਸੋ ਆਪਾਂ ਨੇ ਸਿਰਫ ਕਲਿੱਪ ਹੀ ਲੈਣੇ ਨੇ ਇੱਕ ਦੋ ਤੇ ਦਰਸ਼ਨ ਕਰ ਲੈਣ ਉੱਥੇ ਤੁਸੀਂ। ਤੇ ਪਤਾ ਹੀ ਆ ਕਿ ਸਟ੍ਰਿਕਟਨੈਸ ਵਾ ਪੂਰੀ ਹੈ ਨਾ, ਤੇ ਬਾਕੀ ਆਪਾਂ ਨੂੰ ਵੀ ਪਤਾ ਹੈ ਗੁਰੂ ਘਰ ਵਿੱਚ ਵੈਸੇ ਵੀ ਵਲੌਗ ਵਲੌਗ ਵਗੈਰਾ ਸ਼ੂਟ ਨਾ ਹੀ ਕਰੋ ਤਾਂ ਚੰਗਾ ਆ। ਉੱਦਾਂ ਥੋੜੇ ਥੋੜੇ ਕਲਿੱਪ ਲਵਾਂਗੇ ਕਿ ਜਿਹੜਾ ਮਤਲਬ ਤੁਸੀਂ ਦਰਸ਼ਨ ਕਰ ਸਕੋ, ਜਿਹੜੇ ਨਹੀਂ ਜਾ ਸਕਦੇ ਜਾਂ ਘਰ ਬੈਠੇ ਆਪਣੇ ਦਰਸ਼ਨ ਕਰ ਸਕਦੇ ਆ ਨਾ, ਸੋ ਉਹਨਾਂ ਲਈ ਆਪਾਂ ਜ਼ਰੂਰ ਕਲਿੱਪ। ਆ ਦੇਖੋ ਕਿੱਦਾਂ ਹੁੰਦਾ, ਜਿੱਦਾਂ ਨਾ ਪਤਾ ਨਹੀਂ ਕਿੰਨਾ ਕੁ ਦੁਖੀ ਹੋਇਆ, ਕਿੰਨਾ ਕੁ ਕੰਮ ਕਹਿ ਇਹਨੂੰ।
ਜੇਬ ਚ ਪਾ ਲਾ। ਪੈਗ ਮੈਚ ਲੋਗੋ ਨਾ ਕੀਤਾ, ਲੋਗੋ
ਤੇ ਰਾਜਵੀਰ ਸੌਂ ਚੁੱਕਿਆ ਹੈ ਵਿਚਾਰਾ ਗਰਮੀ ਵਿੱਚ।
ਇਹਦੇ ਪਟ ਗਈ। ਮੁੰਡੇ ਨਹੀਂ ਦੇ
ਹਾਂ ਦੇ
ਠੀਕ ਆ, ਰਾਮਗੜੀਆ ਉਹ ਆਇਆ।
ਹਾਂ
ਉਹ ਪਰਾਂ ਅੱਗੇ ਪਰਾਂ ਚਲ ਗਿਆ, ਕੋਈ ਨੀ ਅੱਗੇ ਵੇਖ ਕੇ। ਆਹ ਵੇਖ ਚਰਖਾ ਚੁੱਕ ਮਸਕਾ ਤੱਕ ਕੰਨਾ ਕਰਤਾ ਬਾਬੇ ਨੇ।
ਠੀਕ ਆ।
ਤੇ ਪਲਾ ਦੇ ਬੈਠ ਕੇ ਨਹੀਂ ਆਇਆ ਉੱਥੇ।
ਗਾਇਜ਼, ਮੱਥਾ ਟੇਕ ਕੇ ਅਸੀਂ ਆ ਚੁੱਕੇ ਹਾਂ ਬਾਹਰ ਤੇ ਇੱਥੇ ਰਾਜਵੀਰ ਦੀ ਹੋ ਰਹੀ ਆ ਤੁਰਨ ਦੀ ਪ੍ਰੈਕਟਿਸ, ਗੁਰੂ ਘਰ ਤੋਂ ਸ਼ੁਰੂਆਤ। ਬਹਿ ਜਾਓ। ਜੋੜੇ ਲੈ ਕੇ ਆ ਗਿਆ ਸੁਖਵੀਰ। ਹਾਂਜੀ ਗਾਇਜ਼, ਦਰਬਾਰ ਸਾਹਿਬ ਮੱਥਾ ਟੇਕ ਕੇ ਹੁਣ ਆਪਾਂ ਜਾ ਰਹੇ ਹਾਂ ਜਲਿਆਂਵਾਲਾ ਬਾਗ, ਕਿਉਂਕਿ ਅਸੀਂ ਕਦੀ ਆਏ ਨਹੀਂ, ਬਹੁਤ ਘੱਟ ਆਏ ਹਾਂ ਜਿੱਦਾਂ, ਤੇ ਸੁਖਵੀਰ ਨੂੰ ਲੈ ਕੇ ਆਏ ਹਾਂ। ਕਿ ਜਿੱਦ ਕਰਦਾ ਪਿਆ ਸੀ, ਸੋ ਇਹਦੇ ਲਈ ਆਏ ਹਾਂ। ਸੁਖਵੀਰ ਨੂੰ ਲੈ ਕੇ ਆਏ ਹਾਂ ਜਲਿਆਂਵਾਲੇ ਬਾਗ 'ਚ। ਗਾਇਜ਼ ਦੇਖੋ, ਰਾਜਵੀਰ ਵੀ ਦੇਖਦਾ ਪਿਆ ਉੱਪਰ ਲਾਈਟਾਂ।
ਗੱਲ ਵੀ ਕਰ।
ਤੇ ਮੈਂ ਵੀ ਸ਼ੋਅ ਕਰੀਏ
ਕਿੰਨੀ ਗ੍ਰੀਨਰੀ ਆ ਨਾ ਇੱਥੇ। ਇਹ ਹੈ ਜੀ ਜਲਿਆਂਵਾਲਾ ਬਾਗ।
ਬਾਹਰ ਇੱਧਰੋਂ ਦੇਖ ਲੈ, ਫੇਰ ਉੱਥੇ ਵੀ ਘੁੰਮ ਕੇ ਜਾਣਾ
ਇੱਧਰ ਨੂੰ ਪਹਿਲਾਂ ਜਾਣਾ, ਐਂਟਰ ਇੱਧਰ ਕਰਨਾ ਆਪਾਂ। ਅੰਦਰ ਐਂਟਰ ਹੁੰਦੇ ਹੀ ਆਪਣੇ ਇੱਧਰ right left hand left hand ਹੈਗੀ ਹੈਗੀ ਸਟਾਰਟਿੰਗ, ਇੱਥੋਂ ਸਟਾਰਟ ਹੋ ਕੇ ਤੇ ਲੈਫਟ ਹੈਂਡ ਰਾਈਟ ਹੈਂਡ ਹੈਗਾ ਆ ਐਗਜ਼ਿਟ, ਉੱਧਰ ਦੀ ਆਪਾਂ ਨੇ ਨਿਕਲਣਾ ਹੈ।
ਵੀਡੀਓ ਫੋਟੋ ਹੋ।
ਸੋ ਇੱਧਰ ਤੁਹਾਨੂੰ ਸਾਰੇ ਦਿਖਾਉਂਦੇ ਆ, ਚੈੱਕ ਕਰੋ, ਬਹੁਤ ਸੋਹਣਾ ਬਣਿਆ ਹੋਇਆ, ਗ੍ਰੀਨਰੀ ਗ੍ਰੀਨਰੀ। ਇੱਥੇ ਤਾਂ ਸਾਊਂਡ ਵੀ ਚੱਲਦਾ ਹੁੰਦਾ, ਹੁਣ ਸਾਊਂਡ ਬੰਦ ਆ ਨਾ।
ਉਹ ਉੱਥੇ ਚੇਅਰ ਲੱਗੀ ਨਾ, ਉੱਥੇ ਕੁਰਸੀਆਂ ਬਿਠਾ ਕੇ ਕੋਈ ਸ਼ੋਅ ਲਾਉਂਦੇ ਹੁੰਦੇ ਆ।
ਹਾਂ,
ਉਹ ਵਿੱਚ ਉੱਥੇ
ਆਪਾਂ ਕਦੇ ਸ਼ੋਅ ਨਹੀਂ ਦੇਖਿਆ।
ਸਾਊਂਡ ਵੀ ਲਾਉਂਦੇ, ਇੱਥੇ ਚੱਲਦਾ ਹੁੰਦਾ ਸੀਗਾ ਬੰਦੇ ਮਾਤਰਮ ਕਰਕੇ ਕੁਛ ਹੋਰ ਵੀ ਮਤਲਬ ਕਾਫੀ ਸੀਗੇ।
ਹੂੰ ਹਾਂ,
ਸਾਊਂਡ ਹੁਣ ਬੰਦ ਕੀਤੇ ਹੋਏ ਆ ਸ਼ਾਇਦ ਬਾਰਿਸ਼ ਕਰਕੇ।
ਮੰਮਾ ਘਾਟ ਜਾਣਾ, ਪਰ ਘਾਟ ਜਾਣ ਦਾ ਰਸਤਾ ਹੀ ਹੈ।
ਗਾਈਜ਼, ਇਹ ਹੈਗਾ ਸ਼ਹੀਦੀ ਖੂਹ, ਜਿੱਥੇ ਜਨਰਲ ਡਾਇਰ ਵੱਲੋਂ ਗੋਲੀਆਂ ਮਾਰੀਆਂ ਗਈਆਂ ਸੀ ਤੇ ਆਪਣੀ ਜਾਨ ਬਚਾਉਣ ਦਾ ਕਰਕੇ ਨਾ ਇਹਦੇ ਵਿੱਚ ਗੋਲੀਆਂ ਤੋਂ ਬਚਣ ਲਈ ਮਤਲਬ ਛਾਲੀਆਂ ਮਾਰੀਆਂ ਇਹਦੇ ਵਿੱਚ।
ਜਾਂ ਗੋਲੀਆਂ ਤੋਂ ਬਚਣ ਲਈ ਇੱਥੇ ਛਾਲੀਆਂ ਮਾਰੀਆਂ ਤੇ ਇਹਦੇ ਵਿੱਚ ਵੀ ਕਿੰਨੇ ਮੌਤ ਤੱਕ ਖੂਨੀ ਖੂਹ ਕਹਿੰਦੇ ਇਹਨੂੰ, ਖੂਨੀ ਖੂਹ।
ਹਾਂ, ਖੂਨੀ ਖੂਹ।
ਹੁਣ ਸਾਰਾ ਕਵਰ ਕਰ ਦਿੱਤਾ, ਪਹਿਲਾਂ ਨਹੀਂ ਕਵਰ ਸੀ, ਹੁਣ ਕਵਰ ਕਰ ਦਿੱਤਾ ਹੈ।
ਹਾਂ, ਇਹਨੂੰ ਕਵਰ ਕਰ ਦਿੱਤਾ ਗਿਆ ਆ। ਪਹਿਲਾਂ ਕਵਰ ਨਹੀਂ ਸੀਗਾ, ਪਹਿਲਾਂ ਪ੍ਰੋਪਰ ਸਾਰਾ ਥੱਲੇ ਤੱਕ ਦਿਖਦਾ ਸੀ, ਹੁਣ ਤਾਂ ਇੰਨਾ ਦਿਖਣਾ ਵੀ ਨਹੀਂ ਆ। ਹੂੰ, ਨਹੀਂ ਦਿਖਦਾ। ਇੱਦਾਂ ਦੀਆਂ ਇਤਿਹਾਸਿਕ ਚੀਜ਼ਾਂ ਦੇਖ ਕੇ ਨਾ ਗਾਇਜ਼, ਮਤਲਬ ਆਪਾਂ ਨੂੰ ਯਾਦ ਆਉਣ ਲੱਗ ਪੈਂਦੀ ਆ ਆਪਣੇ ਮਤਲਬ ਉਹ ਪਿਛੋਕੜ, ਜੋ ਕੀ ਕੁਛ ਹੁੰਦਾ ਰਿਹਾ ਹੈ ਹਨਾ।
ਗੋਲੀ ਤੋਂ ਜਾਨ ਬਚਾਉਣ ਲਈ ਲੋਕ ਭੱਜਦੇ ਭੱਜਦੇ ਇਸ ਖੂਹ ਵਿੱਚ ਡਿੱਗ ਪਏ।
ਅਸੀਂ ਤਾਂ ਫਿਰ ਵੀ ਕਈ ਚੰਗੇ ਆ ਕਿ ਸਾਨੂੰ ਇਹ ਕੁਛ ਸਹਿਣ ਨਹੀਂ ਹੋਣਾ ਪਿਆ, ਪਰ ਅਸੀਂ ਉਹਨਾਂ ਦੀ ਸ਼ਹੀਦੀ ਕੁਰਬਾਨੀ ਨੂੰ ਭੁੱਲ ਭੁੱਲਦੇ ਜਾ ਰਹੇ ਹਾਂ।
ਇਸ ਖੂਹ ਵਿੱਚ ਕਰੀਬ ਇੱਕ ਸੌ ਵੀਹ ਲਾਸ਼ਾਂ ਬਰਾਮਦ ਹੋਈਆਂ। ਉਹ ਟਾਈਮ ਇੱਕ ਸੌ ਵੀਹ ਲਾਸ਼ਾਂ ਬਰਾਮਦ ਹੋਈਆਂ ਸੀ ਉੱਥੇ।
ਗਾਇਜ਼, ਕਹਿੰਦੇ ਇੱਕ ਸੌ ਵੀਹ ਲਾਸ਼ਾਂ ਬਰਾਮਦ ਹੋਈਆਂ ਸੀ ਇੱਥੋਂ ਇਸ ਖੂਹ ਵਿੱਚੋਂ।
ਗੋਲੀ ਤੋਂ ਜਾਨ ਬਚਾਉਣ ਲਈ ਕੀਤਾ
ਹੂੰ
ਜਦੋਂ ਆਤਮਾ ਤੇ
ਇੱਦਾਂ ਦੇਖ ਕੇ ਆਪਾਂ ਨੂੰ ਨਾ ਮਤਲਬ ਯਾਦ ਆਉਣ ਲੱਗ ਪੈਂਦੀ ਆ ਮਤਲਬ ਆਪਣੇ ਪਿਛੋਕੜ ਦੀ ਕਿ ਕੀ ਇਤਿਹਾਸ ਸੀਗਾ ਸਾਡੇ। ਆਪਣੇ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਕੇ ਆਉਣਾ ਚਾਹੀਦਾ ਹੈ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕੀ ਕੁਛ ਹੁੰਦਾ ਰਿਹਾ ਹੈ ਨਾ, ਅਤੇ ਆਪਣੇ ਇਤਿਹਾਸ ਨਾਲ ਉਹਨਾਂ ਨੂੰ ਜੋੜਨਾ ਜ਼ਰੂਰ ਚਾਹੀਦਾ ਆ।
ਇਹ ਗੋਲੀਆਂ ਦੇ ਨਿਸ਼ਾਨ,
ਸੋ ਕੋਸ਼ਿਸ਼ ਕਰਿਆ ਕਰੋ ਇੱਦਾਂ ਦੀਆਂ ਚੀਜ਼ਾਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਈਆਂ ਜਾਣ ਹੈ ਨਾ, ਕਿ ਜਿਹਦੇ ਨਾਲ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗੇ।
ਉਹਦੇ ਕਾਗਜ਼ ਸਰਕਲ ਕੀਤਾ ਹੈ, ਗੋਲੀਆਂ ਦੇ ਨਿਸ਼ਾਨ।
ਗਾਇਜ਼, ਇਹ ਹੈਗੇ ਉਹ ਨਿਸ਼ਾਨ ਜਿਨ੍ਹਾਂ ਨੂੰ ਸਰਕਲ ਕੀਤਾ ਗਿਆ ਆ। ਇਹ ਗੋਲੀਆਂ ਦੇ ਨਿਸ਼ਾਨ ਨੇ ਉਸ ਟਾਈਮ ਦੇ। ਉਹਨਾਂ ਨੇ ਹਾਈਲਾਈਟ ਕਰ ਦਿੱਤਾ ਆ ਕਿ ਇੱਥੋਂ ਮਤਲਬ ਪਤਾ ਲੱਗ ਸਕੇ।
ਇੱਧਰੋਂ ਦੀ ਐਂਟਰ ਹੋਣੀ ਬੰਦ ਕੀਤਾ ਹੈ ਰਸਤਾ।
ਇਹ ਉਸ ਟਾਈਮ ਦੀ ਅਹ, ਮਤਲਬ ਯਾਦ ਦਿ- ਦਿਵਾਉਂਦਾ ਆ ਇਹ ਚੀਜ਼ਾਂ, ਨਿਸ਼ਾਨੀਆਂ ਆ, ਇਹ ਯਾਦ ਦਿਵਾਉਂਦੀਆਂ ਕਿ ਕੀ ਕਿੰਨਾ ਕਹਿਰ ਕੀਤਾ ਗਿਆ ਸੀ ਉਸ ਟਾਈਮ ਤੇ।
ਇੱਥੇ ਬਣਿਆ ਇੱਥੇ ਗੋਲੀਆਂ ਵੱਜੀਆਂ।
ਬੱਚੇ, ਬਜ਼ੁਰਗ ਨਿਰਦੋਸ਼ ਸੀਗੇ ਸਾਰੇ, ਹਨਾ। ਸੋ ਬੱਚਿਆਂ ਨੂੰ ਜ਼ਰੂਰ ਦਿਖਾਉਣਾ ਚਾਹੀਦਾ ਆ ਇਹ ਚੀਜ਼ਾਂ ਨੂੰ, ਇਤਿਹਾਸ ਨਾਲ ਜੋੜੋ ਆਪਣੇ ਬੱਚਿਆਂ ਨੂੰ ਜ਼ਰੂਰ। ਹਾਂ, ਇੱਧਰ ਵੀ ਹੈਗੇ ਨਿਸ਼ਾਨ ਗੋਲੀਆਂ ਦੇ।
ਹਾਂ, ਇੱਧਰ ਵੱਜੀ ਆ, ਇੱਧਰ
ਹਾਂ, ਇੱਧਰ ਦੇਖਣੇ ਨਹੀਂ ਹੁਣ ਉੱਧਰ ਅੱਗੇ ਜਾਈ ਜਾਂਦੇ।
ਆ ਇੱਥੇ
ਇਹ ਵੀ ਗੋਲੀਆਂ ਦੇ ਨਿਸ਼ਾਨ। ਸਮਝ ਨਹੀਂ ਹੈਗੀ, ਬਾਅਦ ਵਿੱਚ ਇਹਨੇ ਵੀ ਲੰਘਣਾ ਕਰਨਾ ਨਾ, ਮੈਨੂੰ ਵੀ ਲੈ ਕੇ ਜਾਓ, ਮੈਂ ਵੀ ਜਾਣਾ, ਦੇਖ ਕੇ ਆਉਣਾ।
ਅਜੇ ਵੱਡਾ ਹੋਏਗਾ, ਇਹ ਵੀਡੀਓ ਵੇਖੇਗਾ ਆਪਣੀ ਨਾ, ਇਹ ਜਲਿਆਂ ਵਾਲੇ ਬਾਗ ਵਾਲੀ, ਤੇ ਫੇਰ ਇਹ ਕਹੇਗਾ ਮੈਨੂੰ ਮੈਨੂੰ ਫੇਰ ਖੜੋ ਨਾ।
ਹਾਂ, ਮੈਂ ਇੰਨਾ ਕੁ ਹੁੰਦਾ ਸੀਗਾ ਉਦੋਂ।
ਸ਼ਹੀਦੀ ਸਮਾਰਕ, ਗੋਲਿਆਂ ਦੇ ਨਿਸ਼ਾਨ, ਪਵਿੱਤਰ ਸਮਾਰਕ।
ਇਹ ਵੀ ਜੀ ਗੋਲੀਆਂ ਦੇ ਨਿਸ਼ਾਨ ਇੱਥੇ ਵੀ।
ਜਲਦੀ ਬਾਅਦ ਚ ਵੀਡੀਓ ਬਣਾਓ।
ਹੂੰ ਇਹ ਹੈਗਾ ਪਰਮ ਗਤੀ ਦਾ ਮੈਦਾਨ, ਇਹ ਵਾਲਾ। ਸੁਖਵੀਰ, ਇਹ ਕੀ ਹੁੰਦਾ ਪਿਆ? ਜਾ ਹੁਣ ਘੁੰਮਣ ਸਾਹਿਬ ਤੇ ਆ ਗਏ। ਫਿਸਲ ਨਾ ਜਾਈ ਉੱਥੋਂ ਗਾਰੇ 'ਚ। ਬਸ ਹੁਣ ਐਗਜ਼ਿਟ।
ਐਸੇ ਤੁਹਾਨੂੰ
ਸੋ ਹਾਂਜੀ ਗਾਇਸ, ਹੁਣ ਆਪਾਂ ਦੇਖ ਕੇ ਅਹ, ਜਲਿਆਂਵਾਲਾ ਬਾਗ ਤੇ ਆ ਗਏ ਆ ਬਾਹਰ। ਹੁਣ ਆਪਾਂ ਚੱਲੀਏ ਘਰ, ਲੇਟ ਬਹੁਤ ਹੋ ਜਾਣਾ ਸੀ ਨਹੀਂ ਤੇ। ਹੁਣ ਅਸੀਂ ਬਾਜ਼ਾਰ ਵਿੱਚ ਆ ਗਏ ਆ।
ਹਾਂਜੀ
ਬਾਜ਼ਾਰ ਵਿੱਚ ਆ ਕੇ ਸ਼ਾਇਦ ਟਾਈਮ ਲੱਗ ਜੇ ਹੁਣ ਬਾਜ਼ਾਰ ਵਿੱਚ। ਮੈਂ ਤਾਂ ਕਿਹਾ ਜਲਦੀ ਚੱਲੀਏ, ਪਰ ਨਹੀਂ, ਇਹਨਾਂ ਨੇ ਇਹਨਾਂ ਦੀ ਹੋ ਗਈ ਲੜਾਈ।
ਮੰਗਾਈ ਤੇ ਹੈਗੀ ਏ,
ਹੁਣ ਮੈਨੂੰ ਵਾਚ ਲੈ ਕੇ ਦਿਓ।
ਦੇਖ ਲੈ,
ਸੁਖਵੀਰ ਕਹਿੰਦਾ ਵਾਚ ਲੈ ਕੇ ਦਿਓ।
ਮੰਗਾਈ ਤੇ ਹੈਗੀ, ਉਹਨਾਂ ਨੂੰ ਕਿਹਾ ਤਾਂ ਹੈਗਾ ਉਹਨਾਂ ਨੂੰ।
ਇੰਨੀ ਸਮਾਰਟ ਵਾਚ ਉਹ ਲਾਉਂਦਾ ਨਹੀਂ।
ਚਲੋ ਉਹਨੂੰ ਟਾਈਮ ਲੱਗਣਾ ਹੀ ਏ।
ਦੇਖੋ ਬਾਜ਼ਾਰ ਵਿੱਚ ਰੌਣਕਾਂ। ਜਲਿਆਂ ਵਾਲੇ ਬਾਗ ਚੋਂ ਨਿਕਲ ਕੇ ਇੱਧਰ ਨੂੰ ਸਿੱਧੇ ਬਾਜ਼ਾਰ ਵਿੱਚ ਐਗਜ਼ਿਟ ਹੁੰਦੀ। ਤੇ ਹੁਣ ਆਪਾਂ ਆ ਗਏ ਬਾਜ਼ਾਰ ਵਿੱਚ। ਸੁਖਵੀਰ ਵਾਚ ਤੇ ਹੱਥ ਲਾਉਂਦਾ ਵਾ। ਲੈ ਕੇ ਤਾਂ ਨਹੀਂ ਦੇਣੀਆਂ? ਆ ਜਾ ਹੁਣ, ਦੇਖੀ ਜਾ, ਚੱਕੀ ਨਾ। ਅੱਖਾਂ ਬੰਦ ਕਰ ਲੈ, ਨਹੀਂ ਦੇਖਣੀਆਂ।
ਆ ਦੇਖੋ, ਆ ਭਾਈ ਸਾਹਿਬ ਪਤਾ ਨਹੀਂ ਇੱਥੇ ਕਿਉਂ ਆ ਗਏ।
ਉਹ ਕਰਨ ਦੀ ਪ੍ਰਮੋਸ਼ਨ ਉਹ ਕਰਨ ਦੀ।
ਆ ਦੇਖੋ, ਇਹਨਾਂ ਨੂੰ ਸੂਟ ਲੈਣ ਦੀ ਪਈ ਆ ਹੈ, ਤੇ ਇੱਧਰ ਆਰਾਮ ਨਾਲ ਬੈਠੇ, ਤੇ ਮੈਨੂੰ ਇੱਕ ਵੋਚ ਨਹੀਂ ਲੈ ਕੇ ਦੇਣ ਦੇ, ਕਹਿੰਦੇ ਮੈਂ ਨਹੀਂ ਲੈ ਕੇ ਦੇਣੀ।
ਆ ਬਲੈਕ ਤੇ ਦਿਖਾਇਆ, ਨੀਚੇ ਪਿਆ ਹੋਣਾ ਐਮਬ੍ਰੋਇਡਰੀ ਵਾਲਾ ਆ। ਐਮਬ੍ਰੋਇਡ
ਹਾਂ, ਆ ਆ ਨਹੀਂ ਲੈ ਕੇ ਦੇਣ ਦੇ। ਹਾਂ ਆ ਅਰੇ ਮੈਨੇਜਰ ਨਹੀਂ ਆ, ਤੇ ਉਹ ਆ ਮੈਨੇਜਰ ਨਾ ਉੱਧਰ ਆ, ਉੱਧਰ ਉੱਧਰ ਮੈਨੇਜਰ ਹੈ।
ਗਾਇਸ, ਜਦੋਂ ਅਸੀਂ ਆਏ ਸੀਗੇ ਉਸ ਟਾਈਮ ਤੇ ਸੰਗਤ ਘੱਟ ਸੀਗੀ। ਸੋ ਹੁਣ ਜਿੱਦਾਂ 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 ਟਾਈਮ ਮਤਲਬ ਸ਼ਾਮ ਪੈ ਗਈ ਆ, ਥੋੜੀ ਗਰਮੀ ਘੱਟ ਗਈ ਆ, ਹੁਣ ਸੰਗਤ ਬਹੁਤ ਜ਼ਿਆਦਾ ਹੋ ਗਈ ਆ। ਸੋ ਇੱਕ ਤਾਂ ਕੱਲ ਦੀ ਮੰਡੇ ਦੀ ਛੁੱਟੀ ਆ, ਉਹਦਾ ਕਰਕੇ ਵੀ ਸੰਗਤ ਆ ਜਾਂਦੀ ਹੈ ਕਿ ਚਲੋ ਰਾਤ ਰਵਾਂਗੇ, ਸਵੇਰੇ ਦਰਸ਼ਨ ਕਰਕੇ ਟਾਈਮ ਸਿਰ ਘਰ ਜਾਵਾਂਗੇ। ਉਹਦਾ ਕਰਕੇ ਸੰਗਤ ਹੁਣ ਰਾਤ ਨੂੰ ਜ਼ਿਆਦਾ ਕਈ ਆ ਜਾਂਦੇ ਆ ਨਾ। ਸੋ ਦੇਖ ਹੀ ਸਕਦੇ ਆ ਤੁਸੀਂ, ਦੇਖੋ ਸੰਗਤ ਪਹਿਲਾਂ ਘੱਟ ਸੀ ਜਦੋਂ ਅਸੀਂ ਆਏ ਹਨਾ, ਹੁਣ ਹੋ ਗਈ ਇੱਕਦਮ ਸੰਗਤ। ਹਾਂਜੀ ਗਾਇਸ, ਆਪਾਂ ਬੈਠ ਚੁੱਕੇ ਹੁਣ ਗੱਡੀ 'ਚ, ਪਾਰਕਿੰਗ ਦੇ ਵਿੱਚ ਆ, ਤੇ ਹੁਣ ਜਾ ਰਹੇ ਆਪਾਂ ਉੱਪਰ ਨੂੰ ਨਿਕਲਾਂਗੇ।
ਵਾਹਿਗੁਰੂ ਵਾਹਿਗੁਰੂ। ਹਾਂ ਹਾਂ, ਉਹੀ ਸਹੀ, ਬਾਹਰੋਂ ਬਾਹਰ ਸਿੱਧਾ ਹੀ ਜਲੰਧਰ ਹਾਈਵੇ ਤੇ ਚੜ ਜਾਣਾ।
ਉਹ ਬਾਹਰੋਂ ਬਾਹਰ ਠੀਕ ਆ, ਕਿਉਂਕਿ ਫਿਰ ਥੱਲੋਂ ਦੀ ਰਸ਼ ਵੀ ਬਹੁਤ ਹੁੰਦਾ ਆ ਗੱਡੀਆਂ ਦਾ, ਆਟੋ ਵਗੈਰਾ ਦਾ ਕਈ, ਮਤਲਬ ਉੱਥੇ ਉੱਪਰੋਂ ਉੱਪਰੋਂ ਠੀਕ ਆ, ਸਿੱਧੇ ਸਿੱਧੇ ਰਸਤੇ, ਜਿੱਧਰੋਂ ਆਏ ਉਧਰੋਂ ਹੀ ਸਹੀ। ਰਾਜਵੀਰ ਨੇ ਦੱਸ ਇਹ ਪਟਕੀ ਨਹੀਂ ਸਿਰ ਤੇ ਰੱਖਦਾ ਹਨਾ, ਬੜੀ ਛੇਤੀ ਲਾ ਲੈਂਦਾ।
ਮਾਰੀ ਆ ਲਾਤੀ
ਤੇ ਇਹ ਦਸਤਾਰ ਕਿੱਦਾਂ ਸਜਾਇਆ ਕਰੇਗਾ? ਦਸਤਾਰ ਨਹੀਂ ਹੁੰਦਾ ਛੇਤੀ ਲਾਉਂਦਾ ਕਿਤੇ, ਇੱਕ ਦੋ ਵਾਰ ਸਜਾਈ ਆ ਤੇ ਉਹ ਸਹੀ ਰੱਖਦਾ ਆ ਸਿਰ ਤੇ, ਉਹ ਨਹੀਂ ਇੰਨੀ ਲਾਉਂਦਾ ਹੈਗਾ।
ਉਹ ਸਾਰਾ ਤੇ ਸਜਾਈ, ਉਹ ਤੇ ਉਦਾਂ ਠੀਕ ਰੱਖਿਆ।
ਕਿੱਧਰ ਚੱਲਾਂ ਹੁਣ ਰਾਜਵੀਰ? ਕਿੱਥੇ ਜਾਣਾ ਤੂੰ? ਨਾ ਡਿੱਗ ਜੂੰਗਾ, ਐ ਡਿੱਗ ਜਾਣਾ ਤੂੰ।
ਦੇਖੋ ਸੰਗਤ, ਕਾਫੀ ਸੰਗਤ ਹਜੇ ਤੱਕ ਵੀ, ਜਿੱਦਾਂ ਪੁਲ ਤੇ ਗੱਡੀਆਂ ਲੱਗੀਆਂ, ਬਹੁਤ ਸੰਗਤ ਆ ਰਹੀ ਹੈ ਜੀ।
ਬਾਈ ਸਾਲ ਦੀ ਆ ਤੇ ਕਹਿੰਦੀ ਮੈਂ ਕਿਹਾ ਕੋਈ ਨਹੀਂ ਕਰ ਕੁਰ ਕੇ ਤੇ ਫਿਰ ਮੰਮੀ ਵੀ ਕਹਿੰਦੀ ਕਹਿੰਦੀ ਵੀ ਛੇਤੀ ਕਰ ਦੇਣਾ ਵਾ, ਫਿਰ ਇੰਨਾ ਫੋਨਾਂ ਫਾਨਾ ਜੋਗੇ ਥੋੜੀ ਰੱਖਣਾ ਵਾ, ਛੇਤੀ ਕਰ ਦੇਣਾ ਵਾ, ਵੀ ਨਾਲ ਮੰਗਣਾ ਮੁੰਗਣਾ ਨਹੀਂ ਹੈਗਾ, ਸਿੱਧਾ ਵਿਆਹ।
ਇਹ ਸੰਗਤ ਰਾਤ ਰਹੇਗੀ ਇੱਥੇ, ਇਹ ਸਾਰੀ ਸੰਗਤ ਨੇ ਰਾਤ ਰਹਿਣਾ ਹੈ। ਪੁਲ ਤੇ ਪਾਰਕਿੰਗ ਲਈ ਗੱਡੀਆਂ ਜਾ ਰਹੀਆਂ ਨੇ। ਇਹਨਾਂ ਬਾਰ-ਬਾਰ ਮੈਂ ਇੱਥੇ ਰੱਖਦਾ ਤੇ ਘੁਮਾ ਕੇ ਫਿਰ ਥੱਲੇ ਕਰ ਦਿੰਦਾ
ਅੱਛਾ ਏਦਾਂ ਕਹਿਣ ਦਾ
ਟੈਂਪਰੇਚਰ ਘੱਟ ਕਰ।
ਟੈਂਪਰੇਚਰ। ਮੈਂ ਕਹਿੰਦਾ ਮੈਂ ਕਹਿੰਦਾ ਠੰਡ ਕਿੱਦਾਂ ਲੱਗਣ ਲੱਗ ਪਈ, ਤੇ ਬਾਊ ਜੀ ਘੁਮਾਉਂਦੇ ਪਏ ਨੇ।
ਕੁਛ ਨੀ, ਕੋਈ ਨੀ ਕਰ ਲਾਂਗੇ ਗੱਲ, ਹੁਣ ਸ਼ੁਰੂ ਹੋਈ ਸਿਰੇ ਸਿਰੇ ਚੜਾ ਕੇ ਛੱਡਾਂਗੇ।
ਆਹੋ, ਫੇਰ ਥੱਲੇ, ਇਹ ਥੱਲੇ ਕਰ ਦਿੰਦਾ।
ਹੁਣ ਮਿਲਦਾ ਪਿਆ, ਹੁੰਦਾ ਪਿਆ ਵਾ, ਵਧੀਆ ਵਾ, ਤੇ ਹੁਣ ਫਿਰ ਕਰਨਾ ਜਾਣਾ ਚਾਹੀਦਾ ਵਾ, ਹੁਣ ਨਖਰੇ ਕਾਹਦੇ।
ਰਾਜਵੀਰ, ਠੰਡ ਲੱਗੂਗੀ ਸੋਹਣਿਆ,
ਆਹੋ ਬਾਅਦ ਚ ਭਾਬੀ ਵੀ।
ਉਹਨਾਂ ਛੇੜੀ।
ਗਾਇਸ, ਲੰਗਰ ਅਸੀਂ ਛਕ ਕੇ ਆਏ ਆ, ਪਰ ਆਹ ਮੁੰਡੇ ਨੇ ਨਾ ਟਿਕਣ ਨਹੀਂ ਦਿੱਤਾ।
ਉਹ ਖਾਣਾ ਮੈਂ ਉਹ।
ਅਸੀਂ ਆਏ ਹੁਣ ਆ ਪੀਜ਼ਾ ਪਫ ਲੈਣ, ਲਾਈਟ 'ਚ ਨਹੀਂ ਦਿਖਦਾ ਪਿਆ। ਆ ਕਹਿੰਦਾ ਇਹ ਖਾਣਾ, ਉਦੋਂ ਅਸੀਂ ਲੈ ਕੇ ਗਏ ਆ ਤੇ ਕਹਿੰਦਾ ਮੈਨੂੰ ਟੇਸਟੀ ਲੱਗਾ, ਹੁਣ ਲੈ ਕੇ ਦੋ। ਲੈਣ ਲੱਗੇ ਹੁਣ ਆਪਾਂ ਪੀਜ਼ਾ ਪਫ।
ਨਾਈਨ ਦੇ।
ਹੂੰ।
ਤਿਆਰ ਹੋ ਰਿਹਾ ਸਾਡਾ ਆਰਡਰ।
ਵਨ ਪੀਸ ਉਨੱਤੀ ਦਾ, ਦੋ ਉਣੰਜਾ ਦੇ। ਫਿਰ ਵੀ ਉਹ ਕਿਸ ਹਿਸਾਬ ਨਾਲ ਉਹਨਾਂ ਨੇ ਬਣਾਇਆ?
ਵੀ
ਆ ਗਿਆ ਜੀ, ਆ ਗਿਆ। ਖਾ ਲੋ, ਖਾ ਲੋ, ਖਾ ਲੋ। ਲੰਗਰ ਛਕ ਕੇ ਆਏ ਓਦਾਂ, ਪਰ ਅਸੀਂ ਹਟੇ ਨਹੀਂ ਫਿਰ ਵੀ। ਹਲਵਾਈ ਦੇ
ਸੁਖਵੀਰ ਨੇ ਕਿਹਾ ਸੀ ਕਿ ਚਲੋ, ਮੈਂ ਕਿਹਾ ਚੱਲ ਛਕ ਲਈ।
ਉਹ ਪਹਿਲਾਂ ਜਦੋਂ ਅਸੀਂ ਖਾਧਾ ਸੀ, ਉਦੋਂ ਇਹ ਸਾਡੇ ਨਾਲ ਨਹੀਂ ਨਾ ਆਇਆ ਤੇ ਮੈਂ ਇਹਦੇ ਲਈ ਲੈ ਗਈ। ਤੇ ਹੁਣ ਇਹ ਕਹਿੰਦਾ ਮੈਂ ਖਾਣਾ, ਲੈ ਕੇ ਦੋ।
Two pizza puff and two burgers.
ਤੇ ਰਸਤਾ ਰਾਤ ਨੂੰ ਆਉਣ ਵਾਲਾ ਹੈ ਨਹੀਂ ਹੈਗਾ ਉੱਦਾਂ, ਪਰ ਅਸੀਂ ਹੁਣ ਆ ਗਏ ਆ ਉੱਦਾਂ।
ਆ ਜਾ ਆ ਗਈ।
ਚਲੋ ਇੱਥੋਂ ਸਾਨੂੰ ਕਾਫੀ ਲੋਕ ਮਿਲ ਜਾਣੇ ਨੇ, ਕਿਉਂਕਿ ਫਾਟਕ ਬੰਦ ਸੀ ਢਿਲਵਾਂ ਵਾਲਾ।
ਥ੍ਰੀ।
ਇੱਥੋਂ ਉਹਨਾਂ ਨੂੰ ਕਾਫੀ ਲੋਕ ਮਿਲ ਜਾਣੇ ਜਿਹੜੇ ਕਿ ਇੱਧਰ ਨੂੰ ਜਾ ਰਹੇ ਨੇ। ਸਾਰੇ ਇਕੱਠੇ ਨਿਕਲਾਂਗੇ ਨਾ, ਫਿਰ ਕੋਈ ਟੈਨਸ਼ਨ ਨਹੀਂ। ਤਾਂ ਉੱਦਾਂ ਇਹ ਰਸਤੇ ਵਿੱਚ ਕਾਫੀ ਵਾਰਦਾਤਾਂ ਸੁਣਨ ਨੂੰ ਮਿਲੀਆਂ ਨੇ ਕਿ ਵਾਰਦਾਤਾਂ ਕਾਫੀ ਹੁੰਦੀਆਂ ਨੇ। ਨਾਲੇ ਗੱਡੀ 'ਚ ਤੇ ਉੱਦਾਂ ਬਹੁਤ ਘੱਟ ਹੀ ਚਾਂਸ ਨੇ, ਜਿੱਦਾਂ ਕਿ ਜਿਹਦੇ ਆ ਬਾਈਕ ਛੋਟੇ ਟੂ ਵੀਲਰ ਤੇ ਆ, ਇਹਨਾਂ ਤੇ ਜ਼ਿਆਦਾ ਹੁੰਦਾ ਥੋੜ੍ਹਾ ਜਿਹਾ। ਗਾਇਸ, ਸਾਡੇ ਵਲੋਗਰ ਢਿੱਲੇ ਹੋ ਗਏ ਨੇ। ਪਹਿਲਾਂ ਤੁਸੀਂ ਵੇਖਿਆ ਹੋਣਾ ਕਿ ਵੀਡੀਓ ਇਹੀ ਬਣਾਉਂਦੇ ਸੀ ਸਾਰੀ, ਮੈਂ ਤਾਂ ਰਾਜਵੀਰ ਨੂੰ ਚੱਕਿਆ ਸੀ ਤੇ ਬਾਅਦ ਵਿੱਚ ਜੋ ਵਾਪਸੀ ਤੇ ਗੱਡੀ 'ਚ ਬੈਠੇ ਨੇ ਤੇ ਉਦੋਂ ਦੀ ਇਹਨਾਂ ਨੂੰ ਘਬਰਾਹਟ ਜਿਹੀ ਹੋ ਗਈ ਸੀ। ਤੇ ਹੁਣ ਇੱਥੋਂ ਆਪਣੇ ਅੱਡੇ, ਕੁੱਕਿਆਂ ਅੱਡੇ ਤੋਂ ਮਾਮਾ ਹੀ ਲੱਗਦੇ ਨੇ, ਇਹਨਾਂ ਤੋਂ ਅਸੀਂ ਲਈਏ ਹੁਣ ਦਵਾਈ। ਤੇ ਦੇਖੋ ਹੁਣ ਆਰਾਮ ਕਹਿੰਦੇ ਆ ਜਾਣਾ, ਘੰਟੇ ਤੱਕ ਆ ਜਾਣਾ ਆਰਾਮ, ਦਵਾਈ ਖਾ ਲਓ ਜਾ ਕੇ, ਇੱਕੋ ਇੱਕੋ ਖੁਰਾਕ ਨਾਲ ਆਰਾਮ ਆ ਜਾਣਾ। ਤੇ ਇਹ ਠੀਕ ਰਵੇ, ਇਹ ਠੀਕ ਹੈ ਤੇ ਅਸੀਂ ਸਾਰੇ ਠੀਕ ਆ। ਇਹ ਢਿੱਲੀ ਪੈ ਗਈ ਨਾ ਤੇ ਘਰ ਸੁੰਨਸਾਨ ਹੋ ਜਾਂਦਾ, ਮਜ਼ਾ ਜਿਹਾ ਨਹੀਂ ਆਉਂਦਾ ਘਰ 'ਚ। ਬਸ ਇਹ ਪਹੁੰਚਣ ਵਾਲੇ ਘਰ ਨਾਲੇ ਗਾਇਸ, ਥੋੜਾ ਹੋਰ ਰਹਿ ਗਿਆ, ਪੰਜ ਕੁ ਮਿੰਟ ਦਾ ਰਸਤਾ ਰਹਿ ਗਿਆ। ਘਰ ਜਾ ਕੇ ਕਰਦੇ ਹਾਂ ਅਸੀਂ ਸਮਾਪਤੀ। ਇਸੇ ਦੋਨੇ ਭਰਾ ਸੁੱਤੇ ਨੇ ਆਰਾਮ ਨਾਲ, ਕੋਈ ਟੈਨਸ਼ਨ ਨਹੀਂ। ਦੇਖੋ ਦੋਨੇ ਬੜੇ ਮੀਆਂ ਛੋਟੇ ਮੀਆਂ ਦੋਨੇ ਪਏ ਨੇ।